ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Chulha Chaunka ਤੇ। ਅੱਜ ਆਪਾਂ ਬਣਾ ਰਹੇ ਹਾਂ ਬਰੈਡ ਪਕੌੜੇ ਦੀ recipe. ਬਰੈਡ ਪਕੌੜਾ ਖਾਣਾ ਸਾਰਿਆਂ ਨੂੰ ਬਹੁਤ ਪਸੰਦ ਹੁੰਦਾ ਹੈ। ਤੇ ਚਲੋ ਸ਼ੁਰੂ ਕਰਦੇ ਹਾਂ ਬਰੈਡ ਪਕੌੜਾ ਬਣਾਉਣ ਦੀ recipe. ਜੇ ਅਜੇ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਸਾਡੀ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਇੱਥੇ ਆਪਾਂ 5 aloo ਮੀਡੀਅਮ ਸਾਈਜ਼ ਦੇ ਲਏ ਹਨ ਤੇ ਇਹਨਾਂ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਆਲੂਆਂ ਨੂੰ ਉਬਾਲ ਕੇ, ਛਿੱਲ ਕੇ ਤੇ ਫਿਰ ਠੰਡੇ ਕਰ ਲੈਣਾ ਤੇ ਬਾਅਦ ਵਿੱਚ ਕੱਦੂਕਸ ਕਰਨਾ। ਕਦੇ ਵੀ ਗਰਮ ਆਲੂਆਂ ਨੂੰ ਕੱਦੂਕਸ ਨਹੀਂ ਕਰਨਾ। ਗਰਮ aloo ਜਦੋਂ ਹੁੰਦੇ ਹਨ ਤੇ ਉਹ ਫਿਰ ਚਿਪਚਿਪੇ ਹੋ ਜਾਂਦੇ ਹਨ ਕੱਦੂਕਸ ਕਰਨ ਨਾਲ। ਤੇ ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਕੱਦੂਕਸ ਕਰ ਲਵਾਂਗੇ। aloo ਇੱਥੇ ਆਪਾਂ ਕੱਦੂਕਸ ਕਰਕੇ ਰੱਖ ਲਏ ਹਨ ਤੇ ਹੁਣ ਆਪਾਂ ਵੇਸਣ ਦਾ ਘੋਲ ਤਿਆਰ ਕਰਾਂਗੇ ਪਕੌੜਿਆਂ ਵਾਸਤੇ। ਇੱਥੇ ਆਪਾਂ 2 ਕੌਲੀਆਂ ਬਰੀਕ ਵੇਸਣ ਲਿਆ ਤੇ ਹੁਣ ਆਪਾਂ ਅੱਧਾ ਚਮਚ ਇਹਦੇ ਵਿੱਚ ਅਜਵਾਇਣ ਪਾ ਦੇਵਾਂਗੇ। ਅੱਧਾ ਚਮਚ ਇੱਥੇ ਕਸ਼ਮੀਰੀ ਲਾਲ ਮਿਰਚ ਦਾ ਪਾ ਦੇਵਾਂਗੇ। ਚਮਚ ਦਾ ਚੌਥਾ ਹਿੱਸਾ ਇੱਥੇ ਆਪਾਂ ਹਲਦੀ ਲਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਇੱਥੇ ਆਪਾਂ ਬੇਕਿੰਗ ਪਾਊਡਰ ਲਵਾਂਗੇ। ਚੌਥਾ ਹਿੱਸਾ ਚਮਚ ਦਾ ਇੱਥੇ ਆਪਾਂ ਕਾਲਾ ਨਮਕ ਤੇ ਅੱਧਾ ਚਮਚ ਆਪਾਂ ਸਫੇਦ ਨਮਕ ਲਵਾਂਗੇ। 2 ਚਮਚ ਇੱਥੇ ਆਪਾਂ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ ਤੇ ਇਹ ਸਾਰੇ ਮਸਾਲਿਆਂ ਨੂੰ ਆਪਾਂ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਲਾ ਲਵਾਂਗੇ। ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਹੋਏ ਵੇਸਣ ਦਾ ਘੋਲ ਤਿਆਰ ਕਰ ਲਵਾਂਗੇ। ਪਾਣੀ ਇੱਥੇ ਥੋੜਾ ਥੋੜਾ ਕਰਕੇ ਹੀ ਪਾਉਣਾ ਹੈ, ਜ਼ਿਆਦਾ ਪਾਣੀ ਇੱਕਦਮ ਪਾ ਦੇਵਾਂਗੇ ਨਾ ਤੇ ਵੇਸਣ ਦੇ ਵਿੱਚ ਗਿਲਟੀਆਂ ਜਿਹੀਆਂ ਬਣ ਜਾਂਦੀਆਂ ਨੇ। ਐਂ ਹੀ ਪਾਣੀ ਪਾ ਕੇ ਆਪਾਂ ਸਾਰਾ ਤੇ ਵੇਸਣ ਨੂੰ ਫਿਰ ਆਪਾਂ ਨਾ ਚੰਗੀ ਤਰ੍ਹਾਂ 4-5 ਮਿੰਟ ਵਾਸਤੇ ਫੈਟ ਲੈਣਾ। ਇਸ ਦੇ ਨਾਲ ਵੇਸਣ ਦਾ ਹਲਕਾਪਣ ਆ ਜਾਊਗਾ ਤੇ ਵੇਸਣ ਥੋੜਾ ਫੁੱਲ ਜਾਊਗਾ। ਤੇ ਹੁਣ ਆਪਾਂ ਵੇਸਣ ਨੂੰ ਢੱਕ ਕੇ ਇੱਕ ਸਾਈਡ ਤੇ ਰੱਖ ਦਿੰਨੇ ਆ। ਇੱਧਰ ਆਪਾਂ ਆਲੂਆਂ ਦਾ ਮਸਾਲਾ ਤਿਆਰ ਕਰ ਲੈਂਦੇ ਆ। ਇੱਥੇ ਆਪਾਂ 2 ਚਮਚ ਕੁਕਿੰਗ ਆਇਲ ਲਿਆ ਹੈ। ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ 2 ਚੁਟਕੀ ਹਿੰਗ ਦੀ ਪਾ ਦੇਵਾਂਗੇ, ਨਾਲ ਹੀ ਅੱਧਾ ਚਮਚ ਜੀਰਾ ਪਾ ਦੇਵਾਂਗੇ ਤੇ ਅੱਧਾ ਕੁ ਚਮਚੀ ਇੱਥੇ ਆਪਾਂ ਦਰਦਰਾ ਕੁੱਟਿਆ ਹੋਇਆ ਧਨੀਆ ਲਵਾਂਗੇ ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ ਆਪਾਂ। ਤੇ ਨਾਲ ਹੀ ਇੱਥੇ ਆਪਾਂ 1 ਇੰਚ ਅਦਰਕ ਦਾ ਬਰੀਕ ਕੱਟਿਆ ਹੋਇਆ ਤੇ 6-7 ਕਲੀਆਂ ਆਪਾਂ ਲਸਣ ਦੀਆਂ ਕੱਟੀਆਂ ਹੋਈਆਂ ਬਰੀਕ ਲਵਾਂਗੇ। ਇਹਨਾਂ ਨੂੰ ਵੀ ਪਾ ਕੇ ਵਿੱਚ ਮਸਾਲੇ ਦੇ ਨਾਲ ਹੀ ਹਲਕਾ ਜਿਹਾ ਭੁੰਨ ਲਵਾਂਗੇ।
ਲਸਣ ਤੇ ਅਦਰਕ ਇੱਥੇ ਆਪਣਾ ਹਲਕਾ ਜਿਹਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼ ਲਿਆ, ਉਹਨੂੰ ਪਾ ਦੇਵਾਂਗੇ। ਤੇ ਪਿਆਜ਼ ਪਾ ਕੇ ਤੇ ਪਿਆਜ਼ ਨੂੰ ਵੀ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ ਕਿ ਪਿਆਜ਼ ਦਾ ਕੱਚਾਪਨ ਨਿਕਲ ਜਾਵੇ। ਨਾਲ ਹੀ ਇੱਥੇ ਆਪਾਂ 2 ਚਮਚ ਹਰੀ ਮਿਰਚ ਬਰੀਕ ਕੱਟੀ ਦੇ ਪਾ ਦੇਵਾਂਗੇ ਤੇ ਅੱਧਾ ਚਮਚ ਇੱਥੇ ਆਪਾਂ ਨਮਕ ਦਾ ਲਵਾਂਗੇ। ਨਾਲ ਹੀ ਚੌਥਾ ਕੁ ਚਮਚ ਆਪਾਂ ਇੱਥੇ ਹਲਦੀ ਦਾ, ਚੌਥਾ ਕੁ ਚਮਚ ਗਰਮ ਮਸਾਲੇ ਦਾ ਤੇ ਚੌਥਾ ਕੁ ਚਮਚ ਇੱਥੇ ਭੁੰਨੇ ਹੋਏ ਜੀਰੇ ਦਾ ਪਾਊਡਰ ਪਾ ਦੇਵਾਂਗੇ। ਸਾਰੇ ਮਸਾਲਿਆਂ ਨੂੰ ਪਾ ਕੇ ਇਹਨਾਂ ਨੂੰ ਵੀ ਹਲਕਾ ਜਿਹਾ ਨਾਲ ਹੀ ਭੁੰਨ ਲਵਾਂਗੇ। ਤੇ ਇੱਥੇ ਆਪਾਂ ਚਮਚ ਦਾ ਚੌਥਾ ਹਿੱਸਾ ਦੇਗੀ ਮਿਰਚ ਦਾ ਪਾਵਾਂਗੇ। ਨਾਲ ਹੀ ਇੱਕ ਚਮਚ ਇੱਥੇ ਆਪਾਂ ਕਸੂਰੀ ਮੇਥੀ ਤਾਂ ਹੱਥ ਤੇ ਮਲ ਕੇ ਪਾ ਦੇਵਾਂਗੇ ਰੋਸਟ ਕੀਤੀ ਹੋਈ, ਤੇ ਇਹਨੂੰ ਵੀ ਭੁੰਨ ਲਵਾਂਗੇ ਹਲਕਾ ਜਿਹਾ ਨਾਲ। ਤੇ ਹੁਣ ਆਪਾਂ ਕੱਦੂਕਸ ਕੀਤੇ ਹੋਏ aloo ਜਿਹੜੇ ਲਏ ਨੇ, ਉਹਨਾਂ ਨੂੰ ਵਿੱਚ ਪਾ ਕੇ ਮਸਾਲੇ ਦੇ ਤੇ ਭੁੰਨ ਲਵਾਂਗੇ ਮਸਾਲਿਆਂ ਦੇ ਨਾਲ ਹੀ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਸਾਲਿਆਂ ਦੇ ਵਿੱਚ ਮਿਕਸ ਕਰ ਦੇਵਾਂਗੇ। ਇਹਨੂੰ 3-4 ਮਿੰਟ ਵਾਸਤੇ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਜਿੰਨੇ ਹੀ ਇਹ aloo ਦਾ ਮਸਾਲਾ ਭੁੱਜ ਜੂਗਾ ਵਧੀਆ, ਉਨੇ ਹੀ ਇਹਦੇ ਪਕੌੜਿਆਂ ਦੇ ਵਿੱਚੋਂ ਵਧੀਆ ਸਵਾਦ ਆਊਗਾ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਚਾਟ ਮਸਾਲਾ ਤੇ ਅੱਧਾ ਚਮਚ ਹੀ ਆਪਾਂ ਇੱਥੇ ਆਮਚੂਰ ਦਾ ਪਾ ਦੇਵਾਂਗੇ। ਥੋੜ੍ਹੇ ਜਿਹੇ ਚਿੱਲੀ ਫਲੇਕਸ ਪਾ ਦੇਵਾਂਗੇ ਅੱਧਾ ਕੁ ਚਮਚ ਇੱਥੇ ਆਪਾਂ, ਤੇ ਨਾਲ ਹੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਪਾ ਦੇਵਾਂਗੇ। ਇਹਨਾਂ ਸਾਰਿਆਂ ਨੂੰ ਵੀ ਵਿੱਚ ਪਾ ਕੇ ਮਸਾਲੇ ਦੇ ਤੇ ਚੰਗੀ ਤਰ੍ਹਾਂ ਰਲਾ ਦੇਵਾਂਗੇ। ਤੇ ਮਸਾਲਾ ਇੱਥੇ ਆਪਣਾ ਭੁੱਜ ਕੇ ਵਧੀਆ ਤਿਆਰ ਹੋ ਗਿਆ। ਤੇ ਹੁਣ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ ਤੇ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਤੇ ਇੱਧਰ ਆਪਾਂ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਗਰਮ ਹੋਣ ਵਾਸਤੇ ਰੱਖ ਦੇਵਾਂਗੇ। ਤੇ ਹੁਣ ਆਪਾਂ ਵੇਸਣ ਦਾ ਘੋਲ ਚੈੱਕ ਕਰਦੇ ਹਾਂ। ਵੇਸਣ ਪਿਆ ਦੇਖੋ ਹੁਣ ਅੱਗੇ ਨਾਲੋਂ ਸਖਤ ਹੋ ਗਿਆ। ਦੇਖੋ ਘੋਲ ਗਾੜ੍ਹਾ ਹੋ ਗਿਆ ਥੋੜ੍ਹਾ ਜਿਹਾ। ਤਾਂ ਹੁਣ ਆਪਾਂ ਇਹਦੇ 'ਚ ਹਲਕਾ ਜਿਹਾ ਪਾਣੀ ਪਾਵਾਂਗੇ, ਜਿੰਨੀ ਕੁ ਜ਼ਰੂਰਤ ਹੋਈ ਨਾ ਉਸ ਦੇ ਹਿਸਾਬ ਦੇ ਨਾਲ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਹਨੂੰ ਥੋੜ੍ਹਾ ਜਿਹਾ ਪਤਲਾ ਕਰ ਲਵਾਂਗੇ ਕਿ ਪਕੌੜਿਆਂ ਦੇ ਉੱਤੇ ਸਹੀ ਤਰ੍ਹਾਂ ਨਾਲ ਆਪਣੇ ਘੋਲ ਲੱਗ ਜਾਵੇ। ਤੇ ਇੱਥੇ ਆਪਾਂ ਟਮਾਟੋ ਕੈਚਅਪ ਲਵਾਂਗੇ ਤੇ bread ਦੇ ਉੱਤੇ ਚੰਗੀ ਤਰ੍ਹਾਂ ਇਹਨੂੰ ਸਪਰੈਡ ਕਰ ਦੇਵਾਂਗੇ। ਤੇ ਹੁਣ ਆਪਾਂ ਆਲੂਆਂ ਵਾਲਾ ਮਸਾਲਾ ਲੈ ਕੇ ਤੇ ਇਹਨਾਂ ਬ੍ਰੈਡਾਂ ਦੇ ਉੱਪਰ ਲਗਾ ਦੇਵਾਂਗੇ। ਮਸਾਲੇ ਨੂੰ ਚਾਰ ਚੁਫੇਰੇ ਚੰਗੀ ਤਰ੍ਹਾਂ ਲਗਾ ਦੇਣਾ।
ਮਸਾਲਾ ਤੁਸੀਂ ਆਪਣੇ ਮੁਤਾਬਕ ਵੱਧ ਘੱਟ ਲਗਾ ਸਕਦੇ ਹੋ, ਜਿੰਨਾ ਤੁਸੀਂ ਚਾਹੁੰਦੇ ਹੋ। ਤੇ ਨਾਲ ਹੀ ਆਪਾਂ ਦੂਸਰੇ bread ਦਾ ਪੀਸ ਉੱਪਰ ਦੇ ਕੇ ਤੇ ਹਲਕਾ ਜਿਹਾ ਇਹਨੂੰ ਦਬਾ ਦੇਵਾਂਗੇ। ਇੱਥੇ ਆਪਾਂ ਸਾਰੇ bread ਤਿਆਰ ਕਰ ਲਏ ਹਨ ਮਸਾਲੇ ਵਾਲੇ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਦੇਵਾਂਗੇ। ਇੱਕ ਦੇ ਦੋ ਪੀਸ ਕਰ ਦੇਵਾਂਗੇ ਤੇ ਕੁਛ ਆਪਾਂ ਛੋਟੇ ਬਣਾਵਾਂਗੇ, ਉਹ ਇੱਕ bread ਦੇ ਆਪਾਂ ਚਾਰ ਕਰ ਦੇਵਾਂਗੇ। ਹੁਣ ਇੱਥੇ ਇੱਕ ਚਮਚ ਆਪਾਂ ਗਰਮ ਤੇਲ ਦਾ ਲਵਾਂਗੇ ਤੇ ਵੇਸਣ ਦੇ ਘੋਲ ਦੇ ਵਿੱਚ ਪਾ ਦੇਵਾਂਗੇ। ਇਸ ਦੇ ਪਾਉਣ ਨਾਲ ਵੀ ਪਕੌੜੇ ਬਹੁਤ ਜ਼ਿਆਦਾ ਕ੍ਰਿਸਪੀ ਬਣਦੇ ਹਨ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਵਿੱਚ। ਹੁਣ ਇੱਕ bread ਦਾ ਪੀਸ ਇੱਦਾਂ ਲਵਾਂਗੇ ਤੇ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਲਪੇਟ ਕੇ ਤੇ ਕੜਾਈ 'ਚ ਪਾ ਦੇਵਾਂਗੇ। ਤੇਲ ਦਾ ਟੈਂਪਰੇਚਰ ਇੱਥੇ ਮੀਡੀਅਮ ਰੱਖਿਆ। ਪਹਿਲਾਂ ਆਪਾਂ ਗਰਮ ਕਰ ਲਿਆ ਸੀ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਮੀਡੀਅਮ ਕਰਤਾ ਸੀ, ਕਿਉਂਕਿ ਮੀਡੀਅਮ ਸੇਕ ਦੇ ਵਿੱਚ ਜਦੋਂ ਪਕੌੜੇ ਬਣਦੇ ਆ ਨਾ ਤੇ ਉਹ ਚੰਗੀ ਤਰ੍ਹਾਂ ਪੱਕ ਜਾਂਦਾ ਵੇਸਣ ਉੱਪਰੋਂ। ਵੇਸਣ ਬਰੀਕ ਹੈ ਨਾ, ਤੇ ਜੇ ਆਪਾਂ ਤੇਜ਼ ਸੇਕ ਤੇ ਪਕਾਵਾਂਗੇ ਤੇ ਇਹ ਕੋਟਿੰਗ ਜਿਹੜੀ ਵੇਸਣ ਦੀ ਉੱਪਰ ਘੋਲ ਹੈਗਾ, ਇਹ ਜ਼ਿਆਦਾ ਜਲ ਜੂਗਾ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪਕੌੜੇ ਜਿਹੜੇ ਦੋ ਪੀਸ ਕੀਤੇ ਸੀ, ਉਹਨਾਂ ਨੂੰ ਵੀ ਪਾ ਕੇ ਪਕਾ ਲਵਾਂਗੇ। ਪਕੌੜੇ ਇੱਥੇ ਆਪਾਂ 80% ਹੀ ਪਕਾਏ ਹਨ। ਇਹਨਾਂ ਨੂੰ ਦੁਬਾਰਾ ਆਪਾਂ ਰੀਫਰਾਈ ਕਰਾਂਗੇ। ਦੁਬਾਰਾ ਰੀਫਰਾਈ ਕਰਨ ਦੇ ਨਾਲ ਜਿਹੜੇ ਪਕੌੜਿਆਂ ਦੇ ਉੱਪਰਲੀ ਪਰਤ ਹੁੰਦੀ ਹੈ ਨਾ, ਉਹ ਫਿਰ ਚੰਗੀ ਤਰ੍ਹਾਂ ਕ੍ਰਿਸਪ ਹੋ ਜਾਂਦੀ ਹੈ ਤੇ ਪਕੌੜੇ ਖਾਣ ਵਿੱਚ ਵੀ ਬਹੁਤ ਜ਼ਿਆਦਾ ਸਵਾਦ ਲੱਗਦੇ ਹਨ। ਜਦੋਂ ਦੁਬਾਰਾ ਰੀਫਰਾਈ ਕਰਨਾ, ਉਹ ਤੋਂ ਤੇਲ ਨੂੰ ਖੂਬ ਗਰਮ ਕਰ ਲੈਣਾ ਤੇ ਗਰਮ ਗਰਮ ਤੇਲ ਦੇ ਵਿੱਚ ਹੀ ਇਹ ਦੁਬਾਰਾ ਪਾਉਣੇ ਹਨ, ਤਾਂ ਹੀ ਉੱਪਰਲੀ ਜਿਹੜੀ ਇਹਨਾਂ ਦੀ ਪਕੌੜਿਆਂ ਦੀ ਪਰਤ ਉਹ ਫਿਰ ਕ੍ਰਿਸਪੀ ਹੋਊਗੀ। ਤੇ 2 ਕੁ ਮਿੰਟ ਵਾਸਤੇ ਹੀ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ, ਜਦੋਂ ਤੱਕ ਇਹਨਾਂ ਦਾ ਹਲਕਾ ਜਿਹਾ ਗੋਲਡਨ ਕਲਰ ਆ ਜਾਊਗਾ। ਤੇ ਇੱਕ ਸਾਈਡ ਤੋਂ ਆਪਾਂ ਹੁਣ ਦੂਸਰੀ ਸਾਈਡ ਚੇਂਜ ਕਰ ਦੇਵਾਂਗੇ। ਇੱਥੇ ਆਪਾਂ ਸੇਕ ਜਿਹੜਾ ਹਾਈ ਰੱਖਿਆ ਹੋਇਆ ਗੈਸ ਦਾ। ਤੇ ਪਕੌੜੇ ਆਪਣੇ ਦੇਖੋ ਦੁਬਾਰਾ ਫਰਾਈ ਕਰ ਲਏ ਆਪਾਂ ਤੇ ਕਿੰਨਾ ਸੋਹਣਾ ਗੋਲਡਨ ਕਲਰ ਆ ਗਿਆ। ਇਸੇ ਤਰ੍ਹਾਂ ਆਪਾਂ ਜਿਹੜੇ ਦੂਸਰੇ ਪਕੌੜੇ ਉਹਨਾਂ ਨੂੰ ਵੀ ਦੁਬਾਰਾ ਇਸੇ ਤਰ੍ਹਾਂ ਫਰਾਈ ਕਰ ਲਵਾਂਗੇ। ਤੇ ਪਕੌੜੇ ਸਾਰੇ ਆਪਾਂ ਇਸੇ ਤਰ੍ਹਾਂ ਸਾਰੇ ਦੁਬਾਰਾ ਫਰਾਈ ਕਰਕੇ ਤਿਆਰ ਕਰ ਲਏ ਹਨ। ਤੇ ਹੁਣ ਇੱਕ pakora ਆਪਾਂ ਤੁਹਾਨੂੰ ਵਿੱਚੋਂ ਕੱਟ ਕੇ ਦਿਖਾਉਣੇ ਆ।
ਤੇ ਪਕੌੜੇ ਦੇਖੋ ਤੁਸੀਂ, ਬਾਹਰੋਂ ਪੂਰੇ ਕ੍ਰਿਸਪ ਨੇ ਤੇ ਅੰਦਰੋਂ ਪੂਰੇ ਨਰਮ ਨੇ। ਇਹ ਪਕੌੜਿਆਂ ਨੇ ਬਿਲਕੁਲ ਵੀ ਬ੍ਰੈਡਾਂ ਨੇ ਤੇਲ ਨਹੀਂ ਸੋਖਿਆ। ਬ੍ਰੈਡ ਪਕੌੜੇ ਨੂੰ ਇੱਥੇ ਟਮਾਟੋ ਸੌਸ ਤੇ ਚਟਨੀ ਦੇ ਨਾਲ ਸਰਵ ਕੀਤਾ। ਤੁਸੀਂ ਵੀ ਬਣਾਓ ਤੇ ਇੰਜੋਏ ਕਰੋ। ਵੀਡੀਓ ਵੇਖਣ ਲਈ ਧੰਨਵਾਦ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਕਿਸੇ ਹੋਰ ਨਵੀਂ recipe ਦੇ ਨਾਲ। ਸਤਿ ਸ੍ਰੀ ਅਕਾਲ ਜੀ।